ਧੰਨਵਾਦ ਭਗਵੰਤ ਮਾਨ ਜੀ ਅਸਲ ਜਨਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ ਤੁਹਾਡੀ ਕਿਰਪਾ ਸਦਕਾ ਪਿਛਲੇ तकरीबन 54 ਘੰਟੇ ਤੋਂ ਬੱਤੀ ਨਹੀਂ ਹੈਗੀ ਤੇ ਆ ਦੇਖੋ ਪੱਖਾ ਚੁਰਜੇ ਪਿਆ ਇਨਵਰਟਰ ਵੀ ਫੇਲ ਹੋ ਗਿਆ ਹੈ ਪੁਰਾਣਾ ਪੰਜਾਬ ਤੁਸੀਂ ਯਾਦ ਕਰਾ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਤਾਂ ਕਿ ਇਹ ਜਿਹੜਾ ਪੱਖਾ ਹੈ ਸਮਰੇ ਆ ਤੇ ਸੌਣ ਦੀ ਆਦਤ ਪੈ ਗਈ ਆ ਲੱਗਦਾ ਤੁਸੀਂ ਦੁਬਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਾਉਂਗੇ ਜੈ ਹਿੰਦ ਜੈ ਹਿੰਦ ਭੋਗਨਤਮਾਨ ਜੀ ਧੰਨਵਾਦ ਧੰਨਵਾਦ ਭੋਗਨਤਮਾਨ ਜੀ ਅਸਲ 'ਚ ਨਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ ਤੁਹਾਡੀ ਕਿਰਪਾ ਸਦਕਾ ਪਿਛਲੇ तकरीबन 54 ਘੰਟੇ ਤੋਂ ਬੱਤੀ ਨਹੀਂ ਆਈ ਤੇ ਆ ਦੇਖੋ ਪੱਖਾ ਚੁਰਜੇ ਪਿਆ ਇਨਵਰਟਰ ਵੀ ਫੇਲ ਹੋ ਗਿਆ ਹੈ ਆ ਪੁਰਾਣਾ ਪੰਜਾਬ ਤੁਸੀਂ ਯਾਦ ਕਰਾ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਸਾਡੀ ਇਹ ਜਿਹੜਾ ਪੱਖਾਂ ਦਾ ਸਮਰਿਆਂ ਚ ਸੌਣ ਦੀ ਆਦਤ ਪੈ ਗਈ ਆ ਲੱਗਦਾ ਤੁਸੀਂ ਦੁਬਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਾਓਗੇ ਜੈ ਹਨ ਜੈ ਹਨ ਭਗਵੰਤ ਮਾਨ ਜੀ ਧੰਨਵਾਦ ਧੰਨਵਾਦ ਭਗਵੰਤ ਮਾਨ ਜੀ ਅਸਲ ਜਨਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ ਤੁਹਾਡੀ ਕਿਰਪਾ ਸਦਕਾ ਪਿਛਲੇ तकरीबन 54 ਘੰਟੇ ਤੋਂ ਬੱਤੀ ਨਹੀਂ ਹੈਗੀ ਤੇ ਆ ਦੇਖੋ ਪੱਖਾ ਚ ਰੁਜ ਰਿਹਾ ਇਨਵਰਟਰ ਵੀ ਫੇਲ ਹੋ ਗਿਆ ਹੈ ਪੁਰਾਣਾ ਪੰਜਾਬ ਤੁਸੀਂ ਯਾਦ ਕਰਾਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਤਾਂ ਕਿ ਇਹ ਜਿਹੜਾ ਪੱਖਾ ਦਾ ਕਮਰੇਆਂ ਚ ਸੌਣ ਦੀ ਆਦਤ ਪੈ ਗਈ ਆ ਲੱਗਦਾ ਤੁਸੀਂ ਬਵਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਾਓਗੇ ਜਾਹਨ ਜੀ ਜਾਹਨ ਭਗਵੰਤ ਮਾਨ ਜੀ ਧੰਨਵਾਦ ਭਗਵੰਤ ਮਾਨ ਜੀ ਅਸਲ ਜਨਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ ਤੁਹਾਡੀ ਕਿਰਪਾ ਸਦਕਾ ਪਿਛਲੇ तकरीबन 54 ਘੰਟੇ ਤੋਂ ਬੱਤੀ ਨਹੀਂ ਹੈਗੀ ਤੇ ਆ ਦੇਖੋ ਪੱਖਾ ਚ ਰੁਜੇ ਪਿਆ ਇਨਵਰਟਰ ਵੀ ਫੇਲ ਹੋ ਗਿਆ ਹੈ ਪੁਰਾਣਾ ਪੰਜਾਬ ਤੁਸੀਂ ਯਾਦ ਕਰਾ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਸਾਡੀ ਕਾ ਜਿਹੜਾ ਪੱਖਾ ਵੈ ਸਮਰਿਆਂ ਚ ਸੌਣ ਦੀ ਆਦਤ ਪੈ ਗਈ ਆ ਲੱਗਦਾ ਤੁਸੀਂ ਬਵਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਾਓਗੇ ਜੈ ਹਨ ਜੀ ਜੈ ਹਨ ਭਗਵੰਤ ਮਾਨ ਜੀ ਧੰਨਵਾਦ ਧੰਨਵਾਦ ਭਗਵੰਤ ਮਾਨ ਜੀ ਅਸਲ ਚਾ ਅਸੀਂ ਲੰਬੇ ਸਮੇਂ ਤੋਂ ਜਿਹੜੀ ਤਰੱਕੀ ਹੋ ਰਹੀ ਸੀ ਉਹ ਤਰੱਕੀ ਕਰਕੇ ਪੁਰਾਣਾ ਪੰਜਾਬ ਭੁੱਲ ਗਏ ਸੀ ਤੁਹਾਡੀ ਕਿਰਪਾ ਸਦਕਾ ਪਿਛਲੇ ਅ ਤਕਰੀਬਨ 54 ਘੰਟੇ ਤੋਂ ਬੱਤੀ ਨਹੀਂ ਆਈ ਤੇ ਆ ਦੇਖੋ ਪੱਖਾ ਚ ਰੁਜ ਰਿਹਾ ਇਨਵਰਟਰ ਵੀ ਫੇਲ ਹੋ ਗਿਆ ਹੈ ਪੁਰਾਣਾ ਪੰਜਾਬ ਤੁਸੀਂ ਯਾਦ ਕਰਾ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਰੱਬ ਤੁਹਾਨੂੰ ਹੋਰ ਤਾਕਤ ਬਖਸ਼ੇ ਤਾਂ ਕਿ ਇਹ ਜਿਹੜਾ ਪੱਖਾ ਦਾ ਕਮਰੇਆਂ ਚ ਸੌਣ ਦੀ ਆਦਤ ਪੈ ਗਈ ਆ ਲੱਗਦਾ ਤੁਸੀਂ ਬਵਾਰਾ ਹੁਣ ਛੱਤ ਤੇ ਸੌਣ ਦੀ ਆਦਤ ਪਾਓਗੇ ਜੈ ਹਨ ਜੀ ਜੈ ਹਨ ਫੋਗਨ ਜੀ ਧੰਨਵਾਦ